ਠਾ।
ਨਹੀਂ, ਅਸੀਂ ਉਦੋਂ ਸਾਡੀ ਫਰੈਂਡਸ਼ਿਪ ਹੋ ਗਈ ਸੀ। ਮੈਨੂੰ ਕੀ ਗੱਲ ਹੋ ਗਈ ਸੀ ਭਾਲੇ, ਪਹੁੰਚਗਾ ਨਹੀਂ ਵਿਆਹ ਤੇ ਨਹੀਂ ਡਰਾਤੀ ਰੁੜ ਜਾਣੇ ਨੇ।
ਅਸਪੈਕਟ ਕਰ ਲੇਗਾ ਹੈ? ਕਰ ਲੈ ਅਸਪੈਕਟ।
ਐਸ ਕਰਨੇ ਪੈਣੇ ਐਕਸੈਪਟ, ਘਰੇ ਹੀ ਸੱਦ ਲਈ ਇੱਥੇ ਹੀ ਉਹਨਾਂ ਨੂੰ, ਫਿਰ ਚਾਹ ਪਾਣੀ ਇੱਥੇ ਪਿਆ ਦਿਆ ਕਰਾਂਗੇ, ਸੇਵਾ ਸੂਵਾ ਕਰ ਦਿਆ ਕਰਾਂਗੇ। ਹੈਂ, ਪਰ ਅੱਜ ਕੱਲ ਮੇਰੀ ਗੱਲ ਸੁਣ, ਅੱਜ ਕੱਲ ਇੱਕ ਵਾਲੀਆਂ ਨਹੀਂ ਗੀਆਂ, ਅੱਜ ਕੱਲ ਤਾਂ ਪੰਜ ਪੰਜ ਫਸਾਏ ਵੇ ਆ ਬਹਿਣਕੀਆਂ ਲੱਕੜੀਆਂ ਦੇ। ਨਹੀਂ ਖੜ ਜਾ, ਕੁਛ ਨਾ ਕੁਛ ਸੁਪਨੇ ਸਜੋਏ ਸੀ ਮੇਰੇ।
ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਭਾਗਾਂ ਵਾਲਿਆਂ ਦੇ।
ਲੈ ਵੀ ਗੱਲ ਸੁਣ ਲੈ ਗੇਂਦਿਆ, ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਇਹੋ ਜਿਹਾ ਵਿਆਹ ਕਿਤੇ ਹੋਇਆ ਹੀ ਨਹੀਂ ਹੋਣਾ ਯਾਰ। ਮੇਰੀ ਗੱਲ ਸੁਣ, ਚਾਰੇ ਪਾਸੇ ਗੱਲਾਂ, ਚੰਦ ਤੇ ਬੰਤ ਹੋਣਾ ਨੇ ਰੰਗ ਲਾਤੇ ਯਾਰ। ਚਿੱਟੇ ਸਕਾਟ 335, ਮੇਰਾ ਸਾਲਾ ਜਦੋਂ ਪਿੰਡ ਤੋਂ ਦੀ ਥੁੱਕ ਥੁੱਕ ਕਰਦਾ ਲੰਘਿਆ, ਸਾਰੇ ਮੇਰੇ ਸਹੁਰਿਆਂ 'ਚ ਮੇਰੀ ਟੌਰ ਬਣ ਗਈ, ਠੀਕ ਹੈ ਨਾ? ਗੱਲ ਸੁਣ, ਤੂੰ ਸੱਬਲ ਤੇ ਤੇਰਾ ਪਾਪਾ ਤੜਕੇ ਦੇ ਦਿਸਦੇ ਨਹੀਂ, ਕਿੱਥੇ ਗਏ ਆ?
ਉਹ ਬਾਜ਼ਾਰ ਗਿਆ ਭਾਨਿਆ।
ਬਾਜ਼ਾਰ ਕੀ ਲੈਣ ਗਏ ਆ ਯਾਰ?
ਉਹ ਸਮਾਨ ਲੈਣ ਗਿਆ ਭਾਨਿਆ।
ਉਹ ਸਮਾਨ ਲੈਣ ਜਾਣਾ, ਕਿਹੜੇ ਸਮਾਨ ਨੂੰ ਲੈ ਕੇ ਆਉਂਦੇ ਆ ਉਹ, ਠੀਕ ਹੈ ਨਾ? ਪੈਸੇ ਤਾਂ ਬਹਿਣ ਕੇ ਲੱਗੜੇ ਮੈਥੋਂ ਲਈ ਜਾਂਦੇ ਆ, ਫਿਰ ਕਹਿੰਦੇ ਗਾਲਾਂ ਕੱਢਦੀਆਂ, ਵਧੀਆ ਨਹੀਂ ਲੱਗਦਾ, ਠੀਕ ਹੈ ਨਾ?
ਉਹ ਛੱਬਲ ਨਹੀਂ ਖਹਿੜੇ ਪੈਂਦਾ।
ਉਹ ਸੱਬਲ ਕਿਹੜਾ ਸੱਬਲ, ਮੇਰੀ ਗੱਲ ਸੁਣ ਲੈ, ਲੰਡੂ ਬਦਮਾਸ਼ ਹੈ, ਕਿਹੜਾ ਸੱਬਲ? ਐਵੇਂ ਨੰਬਰ ਬਣਾਈ ਜਾਂਦੇ, ਉਹ ਤਾਂ ਡਰਦੇ ਰਹਿੰਦੇ ਆ ਤੁਸੀਂ, ਠੀਕ ਹੈ ਨਾ? ਗੱਲ ਸੁਣ, ਪੈਗ ਲਾਉਣਾ ਯਾਰ?
ਨਾ ਪ੍ਰਾਹੁਣਿਆ, ਨਾ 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 ਨਾ।
ਗੱਲ ਸੁਣ, ਆਏ ਆਏ ਨਾ ਕਰ, ਮੈਂ ਦੇਖ ਦੇਖ, ਮੈਂ ਨਾ ਜਦੋਂ ਮੈਂ ਪਹਿਲਾਂ ਮੇਰਾ ਵਿਆਹ ਹੋਇਆ, ਮੈਂ ਤੈਨੂੰ ਸੱਚੀ ਗੱਲ ਦੱਸਦਾ ਤੇਰੇ ਕੋਲੇ ਅੱਜ, ਉਹਦਾ ਤੂੰ ਇਹ ਐਡਾ ਕੁ ਸੀ ਜਦੋਂ ਮੇਰਾ ਪਹਿਲਾ ਵਿਆਹ ਹੋਇਆ।
ਹੂੰ ਹੂੰ ਹਾਂ ਹਾਂ।
ਇਸ ਕਰਕੇ ਵੀ ਜੇ ਆਪਾਂ ਹੁਣ ਮੈਂ ਤੈਨੂੰ ਗੱਲ ਕੁੱਲ ਮਿਲਾ ਕੇ ਦੇਖਾਂ, ਵੱਡੇ ਪ੍ਰਾਹੁਣੇ ਦੇ ਨਾਤੇ ਤੂੰ ਮੇਰੇ ਸਾਲਾ ਤਾਂ ਹੈਗਾ ਹੀ ਆ, ਪਰ ਭਰਾਵਾਂ ਵਰਗਾ ਵੀ ਆ, ਠੀਕ ਹੈ? ਮੇਰੀ ਗੱਲ, ਤੈਨੂੰ ਪੈਗ ਲਗਾਉਣੀ ਅੱਜ।
ਨਾ, ਮੈਨੂੰ ਭਾਪੇ ਹੋਣਾ ਨੇ, ਛੱਬਲ ਹੋਣਾ ਨੇ ਗੱਲ ਇਹੀ ਕਹੀ ਆ, ਕਹਿੰਦਾ ਤੈਂ ਪ੍ਰਾਹੁਣੇ ਦੀਆਂ ਗੱਲਾਂ ਚ ਨਹੀਂ ਆ।
ਉਹ ਨਹੀਂ ਨਹੀਂ, ਆਪ ਮੇਰੀਆਂ ਗੱਲ ਚਾਹੁੰਦੇ।
ਉਹ ਤੈਨੂੰ ਪੈਗ ਦਾ ਲਾਲਚ ਵੀ ਦਊ, ਉਹ ਤੈਨੂੰ ਮੁਰਗੇ ਦਾ ਲਾਲਚ ਵੀ ਦਊ।
ਉਹ ਨਹੀਂ ਨਹੀਂ, ਗੱਲ ਸੁਣ, ਮੁਰਗਾ ਵੀ ਰਿੱਝਿਆ ਵਾ, ਠੀਕ ਹੈ ਨਾ? ਮੈਂ ਤੈਨੂੰ ਦੱਸਾਂ ਇੱਕ ਗੱਲ ਹੈ, ਜਗਦੇਵ ਹੈ ਜਗਦੇਵ, ਜਿਹੜਾ ਇੰਨਾ ਵਧੀਆ ਘੈਂਟ ਬਣਾਉਂਦਾ ਨਾ, ਜਗਦੇਵ ਤੋਂ ਮੁਰਗਾ ਤਿਆਰ ਕਰਵਾਇਆ ਵਜੀਤ ਵਾਲੇ ਤੋਂ ਮੈਂ ਤੇਰਾ। ਗੱਲ ਸੁਣ।
ਚੱਲ ਤੂੰ ਐ ਕਰ, ਚਿੱਲੀ ਚਿਕਨ ਮੰਗਾ ਦੇ।
ਹੂੰ। ਚਿੱਲੀ ਚਿਕਨ ਨਹੀਂ ਬਣ ਰਿਹਾ, ਜੇ ਤੈਨੂੰ ਕਹਾਂ ਮੈਂ ਮੱਖਣੀ ਚਿਕਨ, ਮੇਰਾ ਸਾਲਾ ਗੜਗੜੀ ਚਿਕਨ, ਜਿਹੜੇ ਮਰਜ਼ੀ ਹੈ ਤਾਂ ਮੁਰਗਾ ਹੀ ਐ, ਐਵੇਂ ਵੱਖਰੋ ਵੱਖਰੀ ਨਾਂ ਲਿਖੇ ਆ, ਖਾਣਾ ਦਾ ਮੀਟ ਹੀ ਹੈ ਇਹ ਤਾਂ, ਐਵੇਂ ਵੱਖਰੋ ਵੱਖਰੀ ਨਾਂ ਲਿਖੇ ਆ, ਫਲਾਨਾ ਚਿਕਨ ਤੇ।
ਤੈਨੂੰ ਇੱਕ ਗੱਲ ਦਾ ਹੋਰ ਦੱਸਾਂ, ਸਟਾਲਾਂ ਦੀਆਂ ਸਟਾਲਾਂ ਲਾਤੀਆਂ ਸੀ ਭਾਪੇ ਉਹਨਾਂ ਨੇ।
ਹੂੰ। ਏ ਕਿਹੜੀਆਂ ਸਟਾਲਾਂ?
ਲਾ ਲਾਹੌਰ
ਪੈਸੇ ਤਾਂ ਮੇਰੇ ਆ, ਉਹ ਜੈ ਪਰੇ, ਪੈਸੇ ਤਾਂ ਮੇਰੇ ਆ। ਗੱਲ ਸੁਣ ਯਾਰ, ਸਾਰੀ ਗੱਲ ਸੁਣ।
ਲੈ, ਘਾਟ ਘਾਟ ਕੋਈ ਛੱਡੀ ਆ।
ਗੱਲ ਸੁਣ, ਜਦੋਂ ਮੈਂ ਜਾਣਾ ਤੇਰੇ ਕੋਲੇ ਬਾਜਾ ਰੱਖਿਆ ਵਾ, ਤੈਨੂੰ ਗਾਉਣ ਦਾ ਸ਼ੌਂਕ ਹੈ?
ਹਾਂ, ਗਾਉਣ ਦਾ ਸ਼ੌਂਕ ਪ੍ਰਾਹੁਣਿਆ ਮੈਨੂੰ ਨਾ ਪਹਿਲੀ ਤੋਂ ਸ਼ੌਂਕ ਪਿਆ ਵਿਆ।
ਹਾਏ ਓਏ ਰੱਬਾ, ਕਤੇ ਤੂੰ ਮੈਨੂੰ ਪਹਿਲਾਂ ਕਹਿੰਦਾ, ਮੈਂ ਹੁਣ ਨੂੰ ਤੇਰੇ ਗਾਣਿਆਂ ਦੀ ਗਾਣੇ ਕਤਾਰ ਦੀ ਕਤਾਰ ਗਾਣੇ ਕਢਾ ਦੇਣੇ ਸੀ। ਤੂੰ ਗਾਣਾ ਕਿਉਂ ਨਹੀਂ ਕੱਢ ਰਿਹਾ?
ਸੱਚੀ
ਲੈ, ਤੂੰ ਗਾਣਾ ਕੱਢ ਕਿਉਂ ਨਹੀਂ ਰਿਹਾ?
ਭਾਨਿਆ, ਮੈਂ ਛੱਬਲ ਦੇ ਭਾਪੇ ਨੂੰ ਬੜਾ ਜ਼ੋਰ ਲਾਇਆ, ਪੈਸੇ ਕਿੱਥੋਂ, ਕੰਜੂਸ ਨੇ।
ਪੈਸੇ ਨਹੀਂ ਲਾ ਰਹੇ। ਲੈ ਫਿਰ ਅੱਜ ਤੇਰੇ ਨਾਲ ਮੈਂ ਵਾਅਦਾ ਕਰ ਲਿਆ, ਅੱਜ ਤੇਰੇ ਨਾਲ ਵਾਅਦਾ ਕਰ ਲਿਆ ਓਏ ਗੇਂਦਿਆ ਗੇਂਦਿਆ, ਕੇਵੀ ਸਿੰਘ ਨਹੀਂ ਜਿਹੜਾ ਕੇਵੀ ਸਿੰਘ, ਉਹ ਤਾਂ ਤੇਰਾ ਮਿਊਜ਼ਿਕ ਕਰਾ ਕੇ ਦਿੰਨੇ।
ਹਾਂ ਹਾਂ ਹਾਂ, ਪੱਕਾ।
ਮੈਂ ਕਹਿੰਦਾ ਯਾਰ ਮਿਊਜ਼ਿਕ ਚ ਐਨ ਕੋਕੇ ਜੜ ਦੂਗਾ ਕੇਵੀ ਸਿੰਘ ਤੋਂ ਮਿਊਜ਼ਿਕ।
ਆਪਾਂ ਗੁੱਲ ਮੇਖਾਂ ਚੜਾਉਣੀਆਂ ਨੇ।
ਯਾਰ ਮੈਂ ਇਹਨਾਂ ਗੱਲ ਤਾਂ ਸੁਣ ਲੈ, ਕੇਵੀ ਸਿੰਘ ਦਾ ਮਿਊਜ਼ਿਕ ਹੋ ਗਿਆ, ਗਾਣਾ ਕਿਹੜੇ ਰਾਈਟਰ ਤੋਂ ਲਈਏ ਯਾਰ?
ਹਾਂ ਹਾਂ,
ਗਾਣਾ ਕਿਹੜੇ ਰਾਈਟਰ ਤੋਂ, ਗਾਣਾ ਕਿਹੜੇ ਰਾਈਟਰ ਤੋਂ? ਗਾਣਾ ਤਾਂ ਤੈਨੂੰ ਮੈਂ ਹੀ ਲਿਖ ਦੂੰ।
ਮੈਨੂੰ ਹਾਂ
ਗਾਣਾ ਨਾ ਇੱਕ ਅਲੱਗ ਜੀ ਟਾਈਪ ਆ। ਗੱਲ ਸੁਣ, ਹੁਣ ਤਾਂ ਵੀ ਪੈਗ ਬਣਦਾ, ਹੁਣ ਤੇਰੀ ਰੀਲ ਆ ਰਹੀ ਹੈ।
ਹਾਂ, ਨਾ ਪ੍ਰਾਹੁਣਿਆ, ਨਾ ਨਾ ਨਾ
ਉਹ ਨਹੀਂ ਨਹੀਂ ਓਏ, ਹੁਣ ਤਾਂ ਤੇਰਾ ਗਾਣਾ ਆ ਰਿਹਾ, ਠੀਕ ਹੈ ਨਾ? ਗਾਣੇ ਦੀ ਖੁਸ਼ੀ 'ਚ ਤਾਂ ਲਾਉਣਾ ਹੀ ਪੈਣਾ।
ਨਾ ਨਾ ਪ੍ਰਾਹੁਣਿਆ।
ਉਹ ਨਹੀਂ ਨਹੀਂ, ਮੈਨੂੰ ਪਤਾ ਵੀ ਤੇਰਾ ਪਾਪਾ ਤੇ ਸੱਬਲ ਪਤਾ ਕੀ ਕਹਿ ਕੇ ਗਏ ਆ ਵੀ ਜਿੰਨਾ ਚਿਰ ਪੈਸੇ ਨਹੀਂ ਦਿੰਦਾ bhuto ਨਹੀਂ ਹੱਥ ਲਾਉਣਾ। ਉਹ ਯਾਰ ਮੈਂ ਨਹੀਂ ਲਾਉਂਦਾ, ਠੀਕ ਹੈ, ਪੈਸੇ ਮੈਂ ਕਰ ਲੂੰਗਾ।
ਹਾਂ
ਮੇਰੀ ਚਾਚਾ ਸਿੰਘ ਨਾਲ ਗੱਲ ਹੋਈ ਵੀ ਹੈ, 1.5 ਲੱਖ ਦੇਦਾ, 3.5 ਲੱਖ ਰਹਿੰਦਾ।
ਨਾ, ਮੈਨੂੰ ਪਤਾ ਤੇਰੇ ਦਿਮਾਗ 'ਚ ਕੀ ਚੱਲਦੀ ਹੈ ਗੱਲ, ਵੀ ਇਹਨੂੰ ਟੱਲੀ ਕਰਕੇ ਕਢਾ ਦੇਣਾ ਇੱਥੇ।
ਉਹ ਨਹੀਂ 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 ਨਹੀਂ, ਉਹ ਨਹੀਂ, ਉਹ ਨਹੀਂ, ਮੈਨੂੰ ਰੱਬ ਦੀ ਸਹੁੰ ਮੇਰੇ ਤਾਂ ਦਿਮਾਗ 'ਚ ਹੀ ਨਹੀਂ ਇਹ, ਠੀਕ ਹੈ ਨਾ?
ਹਾਂ
ਤੂੰ ਆਪਦੀ ਤੇ ਭੈਣ ਕੋਲੇ ਆਰਾਮ ਨਾਲ, ਤੇਰੀ ਭੈਣ ਅੰਦਰ ਪਈ ਆ, ਮੈਂ ਪਰੇ ਜਾ ਕੇ ਪੈ ਜਾਣਾ। ਆਪਣੇ ਆਪਾਂ ਜ਼ਬਾਨ ਦੇ ਪੱਕੇ ਆ, ਪੈਸੇ ਦੇਵਾਂਗੇ,
ਨਾ, ਪਰੇ ਜਾ ਕੇ ਨਹੀਂ, ਆਪਾਂ ਦੋਨੇ ਇਕੱਠੇ ਪਾਵਾਂਗੇ।
ਇਕੱਠੇ ਪੈ ਜਾਂਗੇ, ਇਕੱਠੇ ਪੈ ਜਾਂਗੇ।
ਹਾਂ
ਲੈ ਵੀ ਗੇਂਦਿਆ, ਤੇਰੇ ਨਵੇਂ ਗਾਣੇ ਆਉਣ ਦੀ ਖੁਸ਼ੀ ਦੇ ਵਿੱਚ ਇੱਕ ਇੱਕ ਪੈਗ ਲਾ। ਫੇਰ ਮੇਰੀ ਗੱਲ ਸੁਣ, ਜਦੋਂ ਪੈਗ ਜਾ ਵੜਿਆ ਨਾ ਅੰਦਰ, ਫੇਰ ਤੈਨੂੰ ਗਾਣਾ ਹਾ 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 ਕੋਈ ਘੈਂਟ ਜਾ ਕੱਢ ਕੇ ਦੇਊਂ। ਫੜ, ਪਹਿਲਾਂ ਪੀਤੀ ਕਦੇ?
ਨਾ ਪੀਤੀ।
ਫਿਰ ਅੱਜ ਪਹਿਲੀ ਵਾਰੀ ਪੀ।
ਸੁਰੀਲਾ ਗਾਉਂਗਾ, ਜਮਾ ਸੁਰੀਲਾ ਗਾਉਂਗਾ।
ਮੈਂ ਕਹਿੰਦਾ ਯਾਰ ਸੁਰਾਂ ਚ ਆ ਜਾਏਗਾ, ਬੇਫਿਕਰ ਫੜ ਕੇ ਪੜਿਆ ਪੜਿਆ।
ਪਾਪੇ ਹੁਣੀ ਗਾਲ ਕੱਢਣਗੇ।
ਉਹ ਨਹੀਂ, ਭਾਪੇ ਉਹਨਾਂ ਨੂੰ ਕੀ ਪਤਾ ਲੱਗਣਾ, ਫੜ ਤਾਂ ਸਹੀ ਤੂੰ ਭਾਪੇ ਨੂੰ ਇੱਕ।
ਸੱਬਲ ਦਾ ਬੇੜਾ
ਓਏ ਸੱਬਲ ਸੁੱਬਲ ਮੈਂ ਸਭ ਸਿੱਧੀ ਕਰ ਦੂੰ, ਠੀਕ ਹੈ ਨਾ? ਜੇ ਉਹ ਸੱਬਲਾ ਮੈਂ ਥੌੜਾ, ਇਹ ਪੜਿਆ ਲੈ,
ਚਾਰ।
ਇਹ ਲਾ ਲਾ ਮੂੰਹ ਨੂੰ ਲਾ, ਐ ਨੱਕ ਘੁੱਟ ਕੇ ਆਏ ਐ।
ਐ
ਹਾਂ, ਕਿਵੇਂ ਲੱਗਿਆ ਓਏ ਗੇਂਦਿਆ?
ਬਹੁਤ ਘੈਂਟ ਲੱਗਿਆ,
ਘੈਂਟ ਲੱਗਿਆ। ਗੱਲ ਸੁਣੀ, ਆ ਦੇ ਚੱਕ ਕਰ ਨਾਲ ਹਲ ਇਸ ਕਰਾਰਾ ਹੋ ਜੇ, ਸੁੱਕੀ ਨਹੀਂ ਪੀਣੀ ਚਾਹੀਦੀ।
ਕਰਾਰਾ ਹੋ ਜੇ ਹਨਾ।
ਇੱਕ ਗੱਲ ਹੈ, ਤੇਰਾ ਯਾਰ ਨਾਂ ਰੱਖਦੇ ਆਪਾਂ ਗੇਂਦਾ ਸਿੱਧੂ। ਜਦੋਂ ਕਿਹਾ ਕੇ ਵੀ ਦੇ ਮਿਊਜ਼ਿਕ ਦੇ ਵਿੱਚ ਆ ਰਿਹਾ ਗੇਂਦਾ ਸਿੱਧੂ ਗਾਣਾ ਤੇਰਾ, ਯਾਰ ਮੈਨੂੰ ਮਾੜਾ ਜਿਹਾ ਸੁਰ ਚ ਚੈੱਕ ਕਰਾ ਕਰਦੇ ਥੋੜ ਗਈ ਆ ਯਾਰ, ਤੇਰ ਗਈ ਆ ਇਹ, ਮੈਂ ਤੈਨੂੰ ਦੱਸਾਂ ਸੁਰ ਚ ਆਏਗਾ ਤੂੰ।
ਥੋੜੀ ਜਿਹੀ ਪਾਈ।
ਆ ਹੈ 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 ਹੈ, ਬੋਤਲਾਂ ਤੇ ਬੋਤਲਾਂ ਆਪਣੇ ਕੋਲੇ, ਬੈਟ ਡੀਅਰ ਵੀ ਪਈ ਆ। ਪਾਣੀ ਪਾਵਾਂ ਕੋਈ ਸੁੱਕੀ ਪੀ ਜਾਏਗਾ?
ਨਾ ਨਾ, ਪਾਣੀ।
ਹੈ ਪਾ ਦਿਆਂ?
ਹੂੰ।
ਪੈਗ ਲਾ, ਫੇਰ ਤੈਨੂੰ ਸੁਣਾਉਣਾ। ਪੈਗ ਲਾ।
ਧੱਕਾ ਕਰਦਾ ਪ੍ਰਾਹੁਣਿਆ,
ਉਹ ਨਹੀਂ, ਤੂੰ ਪੈਗ ਤਾਂ ਲਾ, ਪੈਗ ਤਾਂ ਲਾ, ਤੂੰ ਲਾ ਕਰ ਇਹ।
ਨੱਕ ਘੁੱਟ ਕੇ।
ਹਾਂ ਹਾਂ, ਨੱਕ ਘੁੱਟ ਕੇ ਮੂੰਹ ਨਾਲ ਲਾ ਲਾ। ਕਿਉਂ ਗੇਂਦਿਆ ਗੇਂਦਿਆ?
ਨੀ ਕੀ ਗੱਲ ਹੋ ਗਈ ਸੀ ਭਾਲੀ, ਪਹੁੰਚ ਨੀ ਵਿਆਹ ਤੇ ਨੀ?
ਲੈ ਵਿਆਹ ਤੇ ਪਤਾ ਕਿੰਨਾ ਤਾਮ ਝਾਮ ਕੀਤਾ ਮੇਰੇ ਬਾਬਲ ਨੇ, 2-3 ਲੱਖ ਦੀ ਤਾਂ ਭਾਣ ਸਿੱਟੀ, ਰਸਗੁੱਲੇ, ਗੁਲਾਬ ਜਾਮਣਾ, ਬਰਫੀ, ਨੀ ਮੀਟ ਮੂਟ ਪੂਰਾ ਚਲਾਇਆ। ਤੁਸੀਂ ਤਾਂ ਰਹਿ ਗਈਆਂ। ਮੇਰੇ ਘਰ ਵਾਲਾ ਪਤਾ ਕਿੰਨਾ ਸੋਹਣਾ ਗਾ, ਬਾਹਲਾ ਸੋਹਣਾ, ਗੁਲਾਬੀ ਰੰਗ ਦੀ ਪੱਗ ਬੰਨੀ ਹੋਈ ਸੀ ਉਹਦੇ ਤੇ ਮੈਂ ਗੁਲਾਬੀ ਰੰਗ ਦਾ ਸੂਟ ਪਾਇਆ ਹੋਇਆ ਸੀ। 50,000 ਦਾ ਬਣਿਆ। ਹਾਂ ਨੀ ਬਾਹਲਾ ਕਰਦਾ ਚੰਦਰਾ। ਹੁਣ ਜੇ ਤੈਨੂੰ ਦੱਸਦਾ ਫਿਰ ਮੱਚੀ ਨਾ ਚੰਗਾ। ਨੀ ਮੇਰਾ ਜੀਜਾ, ਹਾਂ ਜਰਾ ਮੇਰੀ ਭੈਣ ਨੂੰ ਨੀ ਲੈਣ ਆਇਆ ਸੀ ਉਦੋਂ ਛੁੱਟੀਆਂ 'ਚ, ਤੂੰ ਵੀ ਆਈ ਹੋਈ ਸੀਗੀ ਤੇ ਉਦੋਂ ਸਾਡੀ ਫਰੈਂਡਸ਼ਿਪ ਹੋ ਗਈ ਸੀਗੀ। ਹੋਰ।
ਉਹ ਗੇਂਦਿਆ, ਕਿਉਂ ਕਰਵਾਉਣਾ ਤੂੰ, ਕਿਉਂ ਕਰਵਾਉਣਾ?
Chilli chicken.
Chilli chicken ਵੀ ਆ ਰਿਹਾ ਹੈ। ਗੱਲ ਸੁਣ, ਮੇਰੇ ਮਗਰ ਗਾ, ਮੈਂ ਤੇਰਾ ਸੁਰ ਚੈੱਕ ਕਰਾਂ। ਸ਼ਾਰੇ ਗਾ ਮਾ ਪਾ ਧਾ ਨੀ ਸਾ।
ਸ਼ਾ ਰੇ ਗਾ ਮਾ ਪਾ ਦਾ ਸੀ ਸਾ।
ਓਏ ਨਹੀਂ, ਓਏ ਨਹੀਂ, ਸ਼ਾਰੇ
ਸ਼ਾ ਰੇ ਯਾ ਮੈਂ ਪਾ ਦਾ ਨੀ ਸਾ।
ਗਾ ਮਾ ਪਾ ਧਾ ਨੀ ਸਾ। ਬਸ ਬਣ ਗਈ ਗੱਲ। ਹੁਣ ਮੇਰੇ ਮਗਰ ਲਾ।
ਗਾਉਣਾ ਆਉਂਦਾ ਮੈਨੂੰ?
ਗਾਉਣਾ ਆ ਰਿਹਾ, ਤੈਨੂੰ ਸਿਖਾ ਦੂੰਗਾ ਮੈਂ।
ਹਾਂ।
ਓ ਛੱਤੀ ਕਹਿੰਦੀ ਮਿਰਜਿਆ ਵੇ ਤੂੰ ਸਿਆਲਿਆਂ ਦੇ ਨਾ ਗਿਆ, ਜੇ ਤੂੰ ਸਿਆਲਿਆਂ ਦੇ ਘਰੇ ਉੱਠ ਗਿਆ, ਛੇਵਾ ਦੇ ਭਰਾ ਤੈਨੂੰ ਦੇਣਗੇ ਬੈੱਡ ਭਾਈ ਨੇ ਕੀਆ ਲੱਕੜੀ ਆ।
ਕੱਲੀ ਕੱਲੀ ਲਾਈਨ ਦੱਸ ਪ੍ਰਾਹੁਣਿਆ, ਮੈਂ ਭੁੱਲ ਜਾਂਦਾ ਹੁੰਦਾ।
ਨਵਾਂ ਗਾਣਾ ਲਿਖਦਾ, ਖੜ ਜਾ, ਤੇਰੇ ਹੱਥ ਤੇ ਗਾਣਾ ਲਿਖਦਾ। ਆਪਾਂ ਥੋੜਾ ਜਿਹਾ ਰੈਪ ਪਾ ਕੇ ਕਰਾਂਗੇ।
ਹਾਂ ਹਾਂ।
ਜਦੋਂ ਮੈਂ ਗਿਆ, 500 ਕਿੱਲਾ ਮੇਰੇ ਕੋਲੇ ਜ਼ਮੀਨ ਦਾ, 40 ਮੇਰੇ ਮੂਹਰੇ ਬਦਮਾਸ਼, ਕਿਸੇ ਦੀ ਲੱਤ ਕਿਸੇ ਦੀ ਬਾਂਹ ਫੜ ਲੈ। ਠੀਕ ਹੈ, ਮੈਂ ਤੇਰਾ ਗਾਣਾ ਆਪਾਂ ਕਰ ਹੀ ਦੇਣਾ। ਸੁਣ, ਲਿਆਵਾਂ ਬੋਤਲ ਹੋਰ ਚੱਕ ਕੇ ਓਏ।
ਨਾ ਮੈਂ ਗੱਲ ਸੁਣ ਪ੍ਰਾਹੁਣਿਆ।
ਹਾਂ।
ਮੈਂ
ਟਾਇਟ ਹੋ ਗਿਆ, ਬੇਫਿਕਰ ਹੋ, ਬੇਫਿਕਰ ਹੋ ਜਾ, ਟਾਇਟ ਮੈਂ ਵੀ ਹੋ ਗਿਆ। ਆਪਾਂ ਦੋਨੇ ਇੱਥੇ ਪੈ ਜਾਂਦੇ ਹਾਂ, ਠੀਕ ਹੈ ਨਾ? ਠੀਕ ਹੈ।
ਛੱਡ ਕੇ ਨਾ ਇਹ ਪ੍ਰਾਹੁਣਿਆ।
ਨਾ ਨਹੀਂ, ਛੱਡ ਕੇ ਨਹੀਂ ਜਾਂਦੇ ਯਾਰ, ਭਰਾਵਾਂ ਵਾਲੀ ਗੱਲ ਹੈ, ਠੀਕ ਹੈ ਨਾ? ਆਪਣੀ ਕਿਹੜਾ ਕੋਈ ਗੱਲ ਹੈ, ਠੀਕ ਹੈ।
ਨਾ ਛੱਡ ਕੇ ਨਾ ਜਾਈ।
ਉਹ ਨਹੀਂ, ਇੱਥੇ ਹੀ ਪੈਣਾ ਮੈਂ, ਠੀਕ ਹੈ, ਇੱਥੇ ਹੀ ਹੋ ਜਾ। ਮੈਂ ਲੜਕਦਾ ਨਹੀਂ ਮਾਰਨਾ, ਠੀਕ ਹੈ ਨਾ? ਐਨ ਬੜਾ ਪੈ ਜਾ ਮੇਰਾ ਪੁੱਤ, ਇਹ ਹੀ ਮਜ਼ਾ ਆਈ ਬਸ ਬਸ।
ਅੱਜ ਸਾਡੇ ਭਾਨੇ ਦਾ ਵਿਆਹ ਓਏ।
ਹਾਂ ਬਿਲਕੁਲ ਬਿਲਕੁਲ, ਸੌਂ ਜਾ, ਸੌਂ ਜਾ ਓਏ, ਪੈ ਜਾ, ਪੈ ਜਾ, ਅੱਖਾਂ ਮੀਚ ਲੈ। ਮੇਰੇ ਸਾਲੇ ਕਹਿੰਦੇ ਆ 3.5 ਲੱਖ ਰੁਪਈਆ ਰਹਿੰਦਾ, ਪਹਿਲਾਂ ਉਹ ਦੇ, ਫੇਰ suhagrat ਮਨਾਉਣ ਦੇਵਾਂਗੇ। ਐ ਨਹੀਂ ਪਤਾ ਭਾਨਾ ਜਗਾੜੀ ਐ, ਮੇਰੀ ਤੇ bhuto ਦੀ ਆੜੀ ਐ। ਤੇ ਦਿਕ ਦਿਕ ਤਾ ਤੜਕ ਦਿਕ ਤਾ ਤੜਕ ਦਿਕ ਤਾ। ਹਾਏ ਹਾਏ, ਲੈ ਨਜ਼ਾਰੇ। ਸੱਬਲ ਤੇ ਪਾਪਾ ਗਏ ਵੇ ਆ ਕਿਤੇ ਮੇਰੇ ਸਾਲੇ ਧੱਕੇ ਖਾਣ। ਸ਼ੋਰ ਨੂੰ ਕਰਤਾ ਸ਼ਰਾਬੀ। ਨੀ bhuto ਤੈਨੂੰ ਮੌਜ ਕਰਾਵਾਂ ਆ, ਤੈਨੂੰ ਸ਼ਹਿਰ ਕਮਾਵਾਂ ਆ, ਨੀ ਤੈਨੂੰ ਨਜ਼ਾਰੇ ਲਿਆਵਾਂ ਆ ਆ ਆ ਆ। ਮੇਰਾ ਸਾਰਕੜਾ ਬਹੁਤ ਲੁੱਚਾ, ਮੇਰਾ ਸਹੁਰਾ ਬਹੁਤ ਲੁੱਚਾ ਸੱਬਲ। ਇਹਨਾਂ ਨੇ ਕਿਹਾ ਇਹਨੂੰ ਛੱਡ ਜਾਂਦੇ ਆ ਜਵਾਕ ਜੇ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਭਾਨਾ ਪੁਰਾਣਾ ਖਿਡਾਰੀ ਹੈ। ਉਹ ਤਾਂ ਮੇਰੀ ਵੇਟ ਕਰੀ ਜਾਂਦੀ ਹੋਊ। ਪਹਿਲਾਂ ਤਾਂ ਜਾਣ ਸਾਰ ਮੇਰੇ ਸਾਲੇ ਦੀ ਤੇ ਕੁੱਤ ਕੁੱਤੀਆਂ ਕੱਢੂ। ਹਮ ਤੁਮ ਸੇ ਜੁਦਾ ਹੋ ਕੇ, ਨੀ ਮੇਰੇ ਸਾਲੇ ਦੀ ਇਹ ਸੁੱਡਲੇ ਮਰ ਜਾਵਾਂਗੇ ਰੋ ਰੋ ਕੇ। ਇਹ ਨਹੀਂ ਤੜਕੇ ਤੱਕ ਉੱਠਦਾ ਹੁਣ, ਨੀਂਦ ਦੀਆਂ ਗੋਲੀਆਂ ਪਾਈਆਂ। ਆ ਜਾ।
ਨਹੀਂ, ਉਹ ਤਾਂ ਸਾਡੀ ਫਰੈਂਡਸ਼ਿਪ ਹੋ ਗਈ ਸੀ। ਉਹਨੇ ਮੈਨੂੰ ਪਤਾ ਕਿੰਨੇ ਗਿਫਟ ਦਿੱਤੇ ਆ ਬਾਅਦ ਚ। ਨਹੀਂ, ਮੇਰੀ ਗੱਲ ਸੁਣੀ, ਉਦੋਂ ਬਾਅਦ ਚ ਮੈਨੂੰ ਝਾਂਜਰਾਂ ਦਾ ਜੋੜਾ ਦਿੱਤਾ, ਨਾਲੇ ਮੈਨੂੰ ਹਨਾ ਹੱਥਾਂ 'ਚ ਪਾਉਣ ਨੂੰ ਕੰਗਣ ਜੇ ਦੇ ਕੇ ਗਿਆ ਮੇਲੇ ਤੇ ਤਖਤ ਪੂਰੇ ਵਾਲੇ ਤੋਂ ਲਿਆ ਕੇ। ਨਹੀਂ, ਮੂਵੀ ਵਾਲੇ ਤਾਂ ਸਾਡੇ ਤਿੰਨ ਲੱਗੇ ਪਏ ਸੀਗੇ, ਮਾਰ ਕੇ ਸਾਰਾ ਪ੍ਰੋਗਰਾਮ ਪੂਰਾ ਕੀਤਾ ਵਿਆ ਸੀ, ਤੁਸੀਂ ਰਹਿ ਗਈਆਂ। ਹੋਰ ਉਹ ਤਾਂ ਸਾਰੀਆਂ ਆਈਆਂ ਸੀਗੀਆਂ। ਹੁਣ ਬਾਹਰ ਬੈਠਾ ਗਾ ਤੇ ਮੇਰਾ ਪਾਪਾ ਹੋਰੀ ਟਿਕਟਾਂ ਬੁੱਕ ਕਰਾਉਣ ਗਏ ਆ, ਕਹਿੰਦੇ ਹਨੀਮੂਨ ਤੇ ਤੁਸੀਂ ਉੱਥੇ ਸਵਿਟਜ਼ਰਲੈਂਡ ਵਗ ਜਾਓ। ਇਹ ਮੈਨੂੰ ਅਬੂ ਧਾਬੀ ਕਹਿੰਦਾ ਸੀ, ਮੈਂ ਕਿਹਾ ਨਹੀਂ, ਅਬੂ ਧਾਬੀ ਨਹੀਂ ਆਪਾਂ ਜਾਂਦੇ ਹੈਗੇ, ਸਵਿਟਜ਼ਰਲੈਂਡ ਜਿੱਥੇ ਪਾਪੇ ਨੇ ਕਿਹਾ ਹਨਾ ਉੱਥੇ ਚੱਲਾਂਗੇ। ਤੇ ਫਿਰ ਇਹ ਜਾਣੀ ਮੰਨ ਗਿਆ। ਹੋਰ ਅੱਜ ਵੀ ਬਾਹਲਾ ਸੋਹਣਾ ਬਣਿਆ ਫਿਰਦਾ। ਤੂੰ ਦੱਸ ਕਦੋਂ ਆਏਂਗੀ? ਨੀ ਹੈ ਸੌਰੀ ਆ ਜੀ ਮੇਰੇ ਕਿ ਨਹੀਂ? ਚੱਲ ਤੂੰ ਮੇਰੇ ਪਿੰਡ ਗਾ ਜੇ ਇੱਥੇ ਫਸ ਜਾਏਂਗੀ ਜੀਜੇ ਨਾਲ। ਚੰਗਾ ਚੱਲ ਠੀਕ ਆ। ਆਉਂਦਾ ਉਹ ਆਉਂਦਾ। ਟੁੱਟ ਪੈਣਾ ਆਇਆ ਹੀ ਨਹੀਂ ਗੱਲ। 10 ਵੱਜ ਕੇ ਉੱਪਰ 2 ਮਿੰਟ ਹੋ ਗਏ। ਵੇ ਆ ਜਾ ਹੁਣ, 2 ਘੰਟੇ ਹੋ ਗਏ, ਬੰਦੇ ਨੇ ਸੌਣਾ ਵੀ ਹੁੰਦਾਗਾ। ਵਾਹ, ਲੱਖ ਰੁਪਈਆ ਘੁੰਡ ਚਕਾਈ ਲਊਂਗੀ ਟੁੱਟ ਪੈਣੇ ਤੋਂ। ਹਾਂ, ਗਲ ਨੂੰ ਹਾਰ ਵੀ ਲਊਂਗੀ, ਆ ਤਾਂ ਜਾਣ ਦੇ। ਆਉਂਦਾ ਆਉਂਦਾ।
ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਭਾਗਾਂ ਵਾਲਿਆਂ ਦੇ।
ਹਾਏ, ਮੈਂ ਕਿੰਨੀ ਸੋਹਣੀ ਲੱਗਦੀ ਆ।
ਠਾ ਡਰਾਤੀ ਰੁੜ ਜਾਣੇ ਨੇ।
ਉਹ ਜਾ ਪਰੇ, ਨਾ ਸਤਿ ਸ੍ਰੀ ਅਕਾਲ, ਨਾ ਸਲਾਮ, ਨਾ ਦੁਆ, ਨਾ ਰਾਮ ਰਾਮ, ਪਹਿਲੇ ਗਾਲਾਂ ਲੱਗੀ ਕੱਢਣ ਤੂੰ ਤਾਂ।
ਤੂੰ ਬਾਹਰ ਹੀ ਪੈ ਜਾ ਜਾ ਕੇ ਕੁੱਤੇ ਕੋਲੇ।
ਮੈਂ ਬਾਹਰ ਕਾ ਪੈ ਜਾ, ਠੀਕ ਹੈ ਨਾ?
ਹਾਂ,
ਮਸਾ ਉਹਨੂੰ ਸ਼ਰਾਬੀ ਕਰਕੇ ਆਇਆ ਸੁੱਡਲੇ, ਠੀਕ ਹੈ ਨਾ? ਮਾੜਾ ਜਿਹਾ ਇਹਨੂੰ ਹੋ, ਫਿਰ ਮੈਂ ਬਰਾਬਰ ਜੀ ਬੈਠਾ, ਹੋਰ ਬਰਾਬਰ ਬੈਠਾ ਮੇਰੇ ਸਾਲੇ ਦੇ।
ਕਿੱਧਰ ਨੂੰ?
ਹਾਏ ਨਹੀਂ ਹੋਏ ਆਹੋ ਨਾ, ਇੱਧਰ ਨੂੰ ਹੋ ਜਾ, ਠੀਕ ਹੈ ਨਾ?
ਇੱਧਰ ਆ ਜਾ ਫਿਰ।
ਉਧਰ ਨੂੰ ਉੱਠ ਕੱਢਣਗੇ, ਇਹ ਨਹੀਂ ਪਤਾ ਮੇਰੇ ਸਾਲੇ ਸੱਬਲ ਹੋਣੀ ਆ ਜਾਣ। ਨਹੀਂ ਖੜ ਜਾ, ਦੇਖਣੇ ਪੈਂਦੇ ਆ, ਆਸਕੀਆਂ ਸਿਰੇ ਚੜਾਉਣੀਆਂ ਬਹੁਤ ਔਖੀਆਂ ਸੁੱਡਲੇ। ਨਹੀਂ ਖੜ ਜਾ, ਕੁਛ ਨਾ ਕੁਛ ਸੁਪਨੇ ਸਜੋਏ ਸੀ ਮੇਰੇ।
ਕੀ ਕਰੀ ਜਾਂਦਾ ਇਹ?
ਨੀ ਖੜ ਜਾ ਮੇਰੇ ਸਾਲੇ ਦੀ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਬਾਤਾਂ ਦਾ, ਠੀਕ ਹੈ ਨਾ?
ਮੈਨੂੰ ਨੀਂਦ ਆਉਂਦੀ ਆ, ਜਾ ਹੁਣ ਛੇਤੀ।
ਨੀਂਦ ਕਾਹਦੀ ਆਉਂਦੀ ਹੈ? ਉਦੋਂ ਤਾਂ ਰਾਤਾਂ ਨੂੰ ਜਾਗਦੀ ਰਹਿੰਦੀ ਸੀ। ਝੂਠ ਮੇਰਾ ਦਿਲ ਹੈ ਜਿਹੜਾ ਮੈਂ ਤੈਨੂੰ ਸਮਰਪਿਤ ਕਰ ਰਿਹਾ, ਆਪਦੇ ਸੀਨੇ ਚੋਂ ਕੱਢ ਕੇ ਤੈਨੂੰ ਦੇ ਰਿਹਾ। ਇਹ ਦਿਲ ਨਾ ਕਦੇ ਧੋਖਾ ਨਾ ਕਰੀ, ਠੀਕ ਹੈ? ਗੁਲਾਬ ਕਾ ਫੂਲ, ਗੁਲਾਬ ਕਾ ਫੂਲ।
ਮੈਨੂੰ ਦੀਂਦਾ ਨਹੀਂਗਾ।
ਸਾਲਾ ਹੈ, ਅੱਖਾਂ ਖੋਲ ਲਾ ਸੁੱਡਲੇ, ਇੰਨੇ ਪ੍ਰਬੰਧ ਕਰੇ ਆ ਮੈਂ।
ਬਾਹਲਾ ਘੰਟਾ ਹੈ।
ਆਏ ਨੂੰ ਕਰ ਮੇਰੇ, ਦੇਖੀ ਆਪਣੇ ਸੁਪਨੇ ਸਾਕਾਰ ਹੋ ਗਏ ਹਨਾ? ਹੈ ਤੇ ਮੈਨੂੰ ਨਾ ਇੱਕ ਗੱਲ ਹੈ, ਤੇਰਾ ਪਾਪਾ ਮੈਨੂੰ ਕਹਿੰਦਾ, ਕਹਿੰਦਾ ਵੀ 3.5 ਲੱਖ ਰੁਪਈਆ ਦੇ, ਕਹਿੰਦਾ ਫੇਰ ਕਹਿੰਦਾ ਤੁਹਾਨੂੰ ਮੈਂ ਜਿਹੜੀ suhagrat ਬਣਾਉਣ ਦਿਉ।
ਹਾਂ, ਕੀ ਕੀ ਕਹਿੰਦਾ? ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਲੱਖ ਰੁਪਈਆ ਦਈ ਘੰਟਾ ਚਕਾਈ ਦਾ।
ਹੈਂ ਲੈ ਤੁਸੀਂ ਤਾਂ ਲਾਲਚੀ ਆ ਯਾਰ ਸਾਰੇ ਹੀ, ਕਮਾਲ ਦੀ ਗੱਲ ਹੈ। ਉਹ ਭਰਾ ਤੇਰਾ ਕਹਿੰਦਾ ਮੇਰਾ ਸਿੰਗਲ ਟਰੈਕ ਕਰਾ, ਠੀਕ ਹੈ? ਉਹ ਦੂਜਾ ਕਹਿੰਦਾ ਸੱਬਲ ਬਦਮਾਸ਼, ਕਹਿੰਦਾ ਮੇਰਾ ਬਦਮਾਸ਼ ਵੱਡਾ ਬਦਮਾਸ਼ ਬਣਵਾ ਮੈਨੂੰ। ਪਿਓ ਤੇਰਾ ਕਹਿੰਦਾ ਕਿ ਮੈਨੂੰ ਦੇ ਤੂੰ 3.5 ਲੱਖ, ਮੇਰਾ ਰਗੜਿਆ ਗਿਆ, ਠੀਕ ਹੈ ਨਾ? ਇਹ ਪ੍ਰਾਹੁਣਾ ਕਿਹੜਾ ਹੋ ਗਿਆ ਬਹਿਣ ਕਾ ਲਗੜਾ, ਤੁਸੀਂ ਤਾਂ ਪੈਸਿਆਂ ਵਾਲੀ ਮਸ਼ੀਨ ਬਣਾ ਲਈ।
ਨਾ ਫਿਰ ਪਿਆ ਤੇਰਾ ਟਟੂ ਦਾਗਾ।
ਨੇ ਪਿਆਰ ਪੈਸਿਆਂ ਨਾਲ ਹੁੰਦਾ?
ਹਾਂ
ਹੀਰ ਤੇ ਰਾਂਝੇ ਨੇ ਪੈਸਿਆਂ ਨਾਲ ਪਿਆਰ ਕਰਿਆ ਸੀ? ਉਹ ਤੇ ਜਦੋਂ ਰਾਂਝਾ ਉਹਦੀਆਂ ਮੱਝਾਂ ਚਾਰਦਾ ਸੀ, ਉਹ ਪੈਸੇ ਦਿੰਦਾ ਸੀ।
ਨਹੀਂ ਬੇ, ਉਦੋਂ ਜਮਾਨੇ ਕੁਛ ਹੋਰ ਸੀ ਤੇ ਅੱਜ ਕੁਛ ਹੋਰ ਨੇ ਗੇ।
ਨਹੀਂ ਹੋਰ ਨਹੀਂ, ਇਨਸਾਨ ਤਾਂ ਉਹੀ ਹੈ, ਇਨਸਾਨ ਤਾਂ ਉਹੀ ਹੈ, ਠੀਕ ਹੈ ਨਾ?
ਗੱਲ ਸਮਝਣ ਦੀ ਕੋਸ਼ਿਸ਼ ਕਰ ਤੂੰ।
ਤੈਨੂੰ ਗੁਲਾਬ ਦਾ ਫੁੱਲ ਦੇਤਾ, ਠੀਕ ਹੈ ਨਾ?
ਮੈਂ ਨੀ ਚੱਲ 51,000 ਕੱਢ ਦੇ ਫਿਰ। ਹਾਂ
ਚੱਕ 51,000। ਤੈਨੂੰ ਨਾ ਗੱਲ ਸੁਣ, ਹਨੀਮੂਨ ਮਨਾਉਣ ਆਪਾਂ ਸਵਿਟਜ਼ਰਲੈਂਡ ਜਾਵਾਂਗੇ।
ਹਾਏ, ਮੇਰੀ ਗੱਲ ਸੁਣ, ਪਾਪਾ ਕਰਾਇਆ ਟਿਕਟਾਂ ਬੱਕ ਹੈ?
ਪਾਪਾ ਤੇਰਾ ਕਿਰਾਇਆ ਜਾਂ ਕਦੇ ਟਿਕਟਾਂ ਕਦੇ ਕੁਝ ਹੋਰ ਵਕ ਹੈ ਸੁੱਡਲ।
ਤੇ ਨਾਲ ਕਹਿੰਦੇ ਗਏ ਹੋਏ ਉਹ
ਉਹ ਮੈਨੂੰ ਕੀ ਪਤਾ ਕਿੱਥੇ ਗਏ ਵੇ ਆ
ਸੱਬਲ ਤੇ ਦੋਨੇ ਗਏ ਤਾਂ ਹੋਏ ਨੇ।
ਉਹ, ਮੈਨੂੰ ਨਹੀਂ ਪਤਾ। ਗੱਲ ਸੁਣ, ਉਹ ਆਉਣ ਵਾਲੀ ਹੈ, ਦੇਖ ਹਨਾ, ਮੈਂ ਤੈਨੂੰ ਐਂ ਕਹਿਣਾ ਵੀ ਮੈਂ ਤੈਨੂੰ ਦੋ ਚਾਰ ਸਵਾਲ ਪੁੱਛਣੇ ਆ ਵੀ ਦੇਖ, ਇਹ ਨਾ ਹਰੇਕ ਘਰ ਵਾਲੇ ਦਾ ਘਰ ਵਾਲੀ ਤੋਂ ਪੁੱਛਣ ਦਾ ਹੱਕ ਹੈ ਵੀ ਤੇਰੀ ਪਹਿਲਾਂ ਕਿਸੇ ਨਾਲ ਗੱਲਬਾਤ ਤਾਂ ਨਹੀਂ ਸੀ?
ਕੀ? ਹਾਂ, ਫੇਰ ਮੈਂ ਤੇਰੇ ਨਾਲ ਨਾ ਕਰਦੀ।
ਨਹੀਂ ਹੈ ਨਹੀਂ ਤੇਰੀ ਕਿਸੇ ਨਾਲ ਗੱਲ?
ਮੇਰੀ ਕਦੋਂ ਤੇਰੀ ਹੋ ਸਕਦੀ ਹੈ, ਮੇਰੇ ਤਾਂ ਕੋਈ ਨਹੀਂ ਹੈਗੀ।
ਓਏ ਪੁੱਛਣ ਦਾ ਫਰਜ਼ ਹੈ, ਉਹ ਤਾਂ ਮੈਨੂੰ ਪਤਾ ਹੈ ਵੀ ਠੀਕ ਹੈ ਨਾ, ਪਰ ਅੱਜ ਕੱਲ ਮੇਰੀ ਗੱਲ ਸੁਣ, ਅੱਜ ਕੱਲ ਇੱਕ ਵਾਲੀਆਂ ਨਹੀਂ ਗੀਆਂ, ਅੱਜ ਕੱਲ ਤਾਂ ਪੰਜ ਪੰਜ ਫਸਾਏ ਵੇ ਆ ਬਹਿਣਕੀਆਂ ਲੱਕੜੀਆਂ ਦੇ, ਕਿਸੇ ਤੋਂ ਫੋਨ ਚਾਰਜ ਕਰਾਉਂਦੀਆਂ, ਕਿਸੇ ਤੋਂ ਕੁਛ ਕਰਾਉਂਦੀਆਂ, ਕਿਸੇ ਤੋਂ ਪੈਸੇ ਖਾਂਦੀਆਂ।
ਨਾ
ਇਹ ਤਾਂ ਮੈਂ ਹੀ ਬਾਹਲਾ ਸੁਹਾਗ ਪ੍ਰਤੀ ਹੈ ਜਿਹੜਾ ਮੇਰੇ ਸਾਲੇ ਦੀ ਮੈਨੂੰ ਜਮਾ ਜਿਹੜੀ ਕੱਲੀ ਮੇਰੇ ਨਾਲ ਹੀ ਫਸੀ ਹੈ।
ਟੈਂਕੀ ਤੇ ਤੂੰ ਟਰਾਈ ਮਾਰੀ ਜਾਂਦਾ ਸੀਗਾ।
ਵੀ ਕਿਹਨੇ ਮਾਰੀ ਹੈ?
ਮਾਰੀ ਤਾਂ ਹੈਗੀ ਆ ਤਾਂ ਦੇਖੀ ਜਾਂਦਾ ਸੀ।
ਉਹ ਮੇਰਾ ਭੈਣ ਸਮਝਦਾ ਇਹਨੂੰ, ਭੈਣ ਸਮਝਦਾ ਮੈਂ ਇਹਨੂੰ, ਠੀਕ ਹੈ ਨਾ, ਭੈਣ ਸਮਝਦਾ ਮੈਂ ਆਫਟਰ ਆਲ ਉਹਨੂੰ ਵੀ ਮੇਰੀ ਭੈਣ ਹੈ, ਠੀਕ ਹੈ ਨਾ।
ਹਾਂ,
ਸਿਰਫ ਮੈਂ ਤੇਰੇ ਨਾਲ ਹੀ ਸੈੱਟ ਹੈ, ਮੈਨੂੰ ਤੇਰੀ ਸਹੁੰ, ਆਪਾਂ ਸਾਰੀ ਜ਼ਿੰਦਗੀ ਦੋਨੇ ਪਿਆਰ ਦੀਆਂ ਪੀਂਘਾਂ ਪਾਵਾਂਗੇ। ਬਸ ਤੂੰ ਬਹਿ ਕੇ ਖਾਣਾ, ਭਾਂਡੇ ਮੈਂ ਮਾਂਜੂ, ਰੋਟੀ ਮੈਂ ਬਣਾਊ, ਬਸ ਤੂੰ ਤਾਂ ਤੈਨੂੰ ਰਿਆਣੀ ਬਣਾ ਕੇ ਰੱਖਣਾ।
ਮੈਂ ਤੈਨੂੰ ਦੱਸ ਦਿਆਂਗੀ ਵੀ ਉਹ ਮੇਰੇ ਫਰੈਂਡਸ ਤਾਂ ਹੈਗੇ ਸੀਗੇ ਫੇਸਬੁੱਕ ਤੇ, ਫਰੈਂਡਸ ਕਹਿਣੀ ਆਂਗੀ,
ਹਾਂ ਹਾਂ, ਫੇਸਬੁੱਕ ਵਾਲੇ ਗੱਪੀ ਹੁੰਦੇ ਆ ਮੇਰੇ ਸਾਲੇ, ਲਾਲਚ ਦੇ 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 ਕੇ ਫਸਾ ਲੈਂਦੇ ਹੁੰਦੇ ਆ।
ਮੈਨੂੰ ਪਤਾ ਹੈਗਾ। ਊਂ ਮੈਂ ਤੈਨੂੰ ਦੱਸਦੀ ਆਂ ਵੀ ਊਂ ਫੇਸਬੁੱਕ ਤੇ ਮੇਰੇ ਫਰੈਂਡਸ ਸੀਗੇ, ਊਂ ਕੋਈ ਗੱਲਬਾਤ ਨਹੀਂ ਸੀਗੀ। ਹੈ ਹੈ ਊਂ ਮੇਰੇ ਕੋਈ ਗੱਲ ਨਹੀਂ ਸੀ ਉਹਨਾਂ ਨਾਲ, ਤੇ ਮੇਰੇ ਊਂ ਫਰੈਂਡਸ ਸੀਗੇ ਇਕੱਲੇ।
ਅੱਸਾ ਹਾਂ ਹਾਂ,
ਅਸਪੈਕਟ ਕਰ ਲੇਗਾ? ਹੈ ਕਰ ਲੈ ਅਸਪੈਕਟ।
ਐਸ ਕਰਨੇ ਪੈਣੇ ਐਕਸੈਪਟ, ਘਰੇ ਹੀ ਸੱਦ ਲਈ ਇੱਥੇ ਹੀ ਉਹਨਾਂ ਨੂੰ, ਫਿਰ ਚਾਹ ਪਾਣੀ ਇੱਥੇ ਪਿਆ ਦਿਆ ਕਰਾਂਗੇ, ਸੇਵਾ ਸੂਵਾ ਕਰ ਦਿਆ ਕਰਾਂਗੇ। ਬਹਿਣ ਕੇ ਲੱਕੜ ਗਿਆ ਮੈਂ ਘੜੂ, ਮੈਂ ਤੈਨੂੰ ਦੱਸਾਂ ਗੁੱਸਾ ਬਹੁਤ ਮੇਰਾ ਪੈਦਾ ਲੱਗਦੇ ਆ ਭਰਾ ਤੇਰੇ ਵਰਗੇ ਦੇ ਖਸਮ ਹੁੰਦੇ ਆ, ਭਰਾ ਨਹੀਂ ਹੁੰਦੇ।
ਭਰਾ ਲੱਗਦੇ ਆ ਮੇਰੇ ਹੁਆ।
ਮੈਂ ਤੈਨੂੰ ਦੱਸਾਂ ਮੈਂ ਨਹੀਂ ਨਹੀਂ, ਇਹ ਮਤਲਬ ਕੀ ਹੋਇਆ?
ਚੱਲ ਛੱਡ ਦੇ, ਮੈਂ ਨਹੀਂ। ਹਾਂ
suhagrat ਤੇ ਲੋਕ ਪਿਆਰ ਦੀਆਂ ਪੀਂਘਾਂ ਚੜਾਉਂਦੇ ਆ, ਇਹ ਮੇਰੇ ਸਾਰਕਣੀ ਮੇਰੇ ਨਾਲ ਲੜ ਰਹੀ ਹੈ।
ਹਾਂ, ਮੈਂ ਨਹੀਂ ਗਈ ਮਨਾਉਂਦੀ ਹੈਗੀ।
ਹੈਂ ਅੱਛਾ ਗੱਲ ਸੁਣ, ਹੈਲੋ, ਇਹ ਘੁੰਡ ਜੇ ਤੇ ਚੱਕੀ ਫਿਰ ਰਸਮ ਜੀ ਤਾਜ਼ਾ ਕਰ ਲਈਏ।
51,000 ਕੱਢ। ਹਾਂ
ਲੈ ਉਹ ਮੇਰੇ ਸਾਲੇ ਤਾਂ ਇਹ ਨਾ ਕਰਨੀ, ਤੂੰ ਤਾਂ ਮੇਰੀ ਹਮ ਸਫਰ ਹੈ। ਹੈ
ਹਾਂ, ਜੇ ਪਿਆਰ ਸੱਚਾ ਕਰਦਾ 51,000 ਕੱਢ ਦੇ, ਨਹੀਂ ਸਵੇਰੇ ਭਾਪੇ ਹੋਰਾਂ ਨਾਲ ਚੜ ਜੂ। ਹਾਂ
ਪਿਆਰ ਫਿਰ ਤੇਰਾ ਟੱਟੂ ਦਾ ਹੈ,
ਨਾ ਤੇਰਾ ਟੱਟੂ ਦਾਗਾ।
ਪੈਸਿਆਂ ਨਾਲ ਹੀ ਪਿਆਰ ਹੋ ਗਿਆ, ਰਗੜਿਆ ਗਿਆ।
ਹਾਂ, ਫਿਰ ਤੂੰ ਮੈਨੂੰ ਪਿਆਰ ਕਰ ਦਾਂਗਾ। ਦੇਖ ਮੈਂ ਕਿੰਨੀ ਸੋਹਣੀ ਬਈ ਤਿਆਰ ਹੋਈ ਆ।
ਮੈਂ ਬਾਹਲੀ ਸੋਹਣੀ ਲੱਗਦੀ ਹੈ। ਮੈਂ ਤੈਨੂੰ ਦੱਸਾਂ, ਮੈਨੂੰ ਐਂ ਲੱਗ ਰਿਹਾ ਵੀ ਜੇ ਤੂੰ ਅਸਮਾਨ ਤੋਂ ਉੱਤਰ ਕੇ ਆ ਕੇ ਮੇਰੀ ਬੁੱਕਲ ਦੇ ਵਿੱਚ ਡਿੱਗ ਪਈ ਹੁੰਦੀ ਆ, ਐਂ ਲੱਗ ਰਿਹਾ ਹੈ। ਮੈਂ ਤਾਂ ਬਾਹਲਾ ਕਰਮ ਵਾਲਾ ਜਿਹੜੀ ਤੂੰ ਮੇਰੀ ਜ਼ਿੰਦਗੀ ਚ ਆ ਗਈ।
ਹੈ। ਹਾਂ, ਤੇ ਜਿਹੜੀ ਪਹਿਲਾਂ ਵਾਲੀ ਘਰ ਵਾਲੀ ਸੀਗੀ, ਹੁਣ ਭੈਣ ਹੋਣੀ।
ਹਾਂ, ਉਹ ਤੇਰੀ ਭੈਣ ਹੀ ਸੀ ਹੈ,
ਹਾਂ, ਤੇ ਪਹਿਲਾਂ ਤਾਂ ਉਹਦੇ ਨਾਲ ਵੀ ਪਿਆਰ ਦੇ ਸੁਪਨੇ ਸਜਾਏ ਹੋਣਗੇ।
ਉਹਦੇ ਨਾਲ ਸਜਾਏ ਸੀ ਪਹਿਲਾਂ, ਮੈਂ 6 ਮਹੀਨੇ ਸਜਾਏ, ਫਿਰ ਮੈਨੂੰ ਪਤਾ ਲੱਗ ਗਿਆ, ਠੀਕ ਹੈ ਨਾ, ਤੂੰ ਨਾ ਉਹੇ ਜਿਹੀ ਨਿਕਲ ਜੀ ਸੁੱਡਲੇ ਹੈ।
ਹਾਂ, ਮੈਂ ਤਾਂ ਕੋਈ ਨਹੀਂ ਜੀ।
ਹੈ
ਮੈਂ ਤੁਹਾਨੂੰ ਐਂ ਪੁੱਛਦੀ ਸੀ ਵੀ ਤੁਸੀਂ ਮੈਨੂੰ ਸਾਰੀ ਉਮਰ ਹੀ ਇੰਨਾ ਪਿਆਰ ਕਰੋਗੇ?
ਹਾਂ
ਹੈ ਹੈ ਤੇ ਮੇਰੇ ਤੁਸੀਂ।
ਹਾਂ, ਸਾਰੀ ਉਮਰ। ਨਹੀਂ ਗੱਲ ਸੁਣ, ਤੇਰੇ ਕੱਪੜੇ ਵੀ ਧੋ ਦਿਆ ਕਰੂੰ, ਠੀਕ ਹੈ ਨਾ, ਤੇਰੇ ਕੱਪੜੇ ਪ੍ਰੈਸ ਵੀ ਕਰ ਦਿਆ ਕਰੂੰ, ਮੈਂ ਬਸ ਤੇਰਾ ਗੁਲਾਮ ਬਣ ਕੇ ਰਹੂੰਗਾ।
ਹਾਂ, ਹਾਏ, ਮੈਨੂੰ ਕਿੰਨਾ ਪਿਆਰ ਕਰਦਾ
ਮੈਂ ਤੈਨੂੰ ਬੜਾ ਸ਼ਾਰਾ ਸੂਰਜ ਤੋਂ ਵੀ ਲੰਮਾ ਪਿਆਰ ਕਰਦਾ ਤੈਨੂੰ।
ਹੈ, ਤੇ ਚਿੜੀਆਂ ਦਾ ਦੁੱਧ ਲਿਆ ਕੇ ਦੇ ਦੇਂਗਾ?
ਹਾਂ, ਮੈਂ ਕਹਿੰਦਾ ਤੈਨੂੰ ਮੈਂ ਗਧਿਆਂ ਦਾ ਦੁੱਧ ਲਿਆ ਦੂੰਗੀ ਤੇ ਚਿੜੀਆਂ ਦੀ ਕਿਹੜੀ ਗੱਲ ਕਰਦੀ ਆਂ? ਮੈਂ ਤੈਨੂੰ ਆਫਟਰ ਆਲ ਪਿਆਰ ਬਹੁਤ ਕਰਦਾ, ਠੀਕ ਹੈ।
ਹਾਏ
ਤੇਰੇ ਵਾਸਤੇ ਜਦੋਂ ਪੀਜੇ ਬਣਵਾ ਕੇ ਬਰਗਰ ਜਿਹੜਾ ਤੇਰਾ ਖਾਣ ਨੂੰ ਜੀ ਕਰੂ, ਬਸ ਤੂੰ ਆਪਦੇ ਨੋਜ ਕੋਟਾ ਚ ਕਹਿਣਾ ਬਰਗਰ ਮੈਂ ਦੜਾਂ ਪੀਜ਼ਾ ਉਹਦੇ ਹੀ ਲਿਆ ਕੇ ਦੇ ਦਿਆ ਕਰੂੰ, ਠੀਕ ਹੈ ਨਾ? ਮੈਂ ਜਨਾਨੀ ਦਾ ਗੁਲਾਮ ਬਣ ਕੇ ਰਹਿਣਾ ਆਪਦੀ।
ਠੀਕ ਆ,
ਅਕਸਰ ਗੱਲ ਆ bhuto, ਆਪਾਂ ਸੋਚਿਆ ਸੀ ਵੀ ਆਪਣਾ ਪਿਆਰ ਸਿਰੇ ਚੜ ਜੂ ਜੀ।
ਠੀਕ ਆ। ਮੇਰੀ ਗੱਲ ਸੁਣੀ, ਰੋਟੀਆਂ ਪਕਾ ਲਿਆ ਕਰੇਗਾ
ਹਾਂ ਲੈ ਰੋਟੀਆਂ ਮੈਂ ਦਾਲ ਸਬਜ਼ੀਆਂ ਵੀ ਸਾਰਾ ਕੁਛ ਬਣਾ ਲੂ, ਸਾਰਾ ਕੁਛ ਕਰ ਲੂ, ਸਾਰਾ ਕੁਛ ਕਰ ਲੂ,
ਤੇ ਭਾਂਡੇ ਭੂੰਡੇ ਮਾਂਜ ਲੈਣਾ ਤੇ ਠੀਕ ਆ, ਮੇਰੇ ਕੱਪੜੇ ਵੀ ਪ੍ਰੈਸ ਕਰ ਦਿਆ ਕਰੇਗਾ ਹੈ।
ਸਾਰਾ ਕੁਛ ਧੋ ਦਿਆ ਕਰੂੰ, ਠੀਕ ਹੈ ਨਾ? ਯਾਰ ਮੈਂ ਕਹਿੰਦਾ ਮੈਂ 4 5 ਕਰ ਦਿਆਂ, ਲੱਗਦਾ ਸੀ ਵੀ ਆਪਣਾ ਪਿਆਰ ਸਿਰੇ ਚੜ ਜੂ।
ਤੂੰ ਮੈਨੂੰ ਟਰੂ ਲਵ ਕਰਦਾ ਹਨਾ? ਮੈਨੂੰ ਨਹੀਂ ਸੀ ਲੱਗਦਾ, ਇਹ ਤਾਂ ਤੂੰ ਭਾਪੇ ਹੋਰਾਂ ਨੂੰ ਲਾਲਚ ਦੇ ਕੇ ਵਧੀਆ ਗੱਲ ਕੀਤੀ ਜਾਣੀ ਤੇ ਨਹੀਂ ਸੀ ਇਹਨਾਂ ਨੇ ਮੰਨਣਾ ਹੈਗਾ।
ਹਾਂ ਹਾਂ
ਗੇਂਦਾ ਬਾਹਰ ਪਿਆ ਵੇ, ਗੇਂਦਾ
ਹੈਂ, ਗੇਂਦੇ ਨੂੰ ਤਾਂ ਸ਼ਰਾਬੀ ਕਰਕੇ ਪਾਤਾ ਮੇਰੇ ਸਾਲੇ ਨੂੰ।
ਵੇ ਉਹਨੇ ਨੀ ਕਦੇ ਪੀਤੀ।
ਪਿਆ ਤੀ ਮੈਂ ਉਹਨੂੰ ਲਾਲਚ ਦਿੱਤਾ, ਅੰਦਰ ਨਹੀਂ ਸੀ ਆਉਣ ਦਿੰਦਾ, ਕਹਿੰਦਾ ਮੇਰੇ ਕੋਲੇ ਪਏ ਉਹ ਹੈਂ।
ਹਾਏ ਵੇ ਰੁੜ ਜਾਣਿਆ।
ਹੁਣ ਮੈਂ ਦੱਸ ਕੀ ਕਰਾਂ ਇਹਦੇ ਚ, ਕਹਿੰਦਾ ਮੇਰੇ ਕੋਲੇ ਜਬੈਕ ਜਬੂਕ ਕੋਈ ਨਹੀਂ, ਮੇਰਾ ਸਾਲਾ ਦੋ ਤਿੰਨ ਫਸਾਈ ਬੈਠਾ ਵੀ।
ਤੇ ਜਵਾਕ ਆ ਉਹ ਤਾਂ ਸੱਬਲ ਦਾ ਪੀ ਲੈਂਦਾ, ਇਹ ਨਹੀਂ ਪੀਂਦਾਗਾ।
ਹਾਂ ਕੋਈ ਨਹੀਂ, ਸਾਰੇ ਹੀ ਪੀਂਦੇ ਆ।
ਫਿਰ ਖੌਂਸੜੇ ਖਾਏਗਾ ਬੁੜੇ ਤੋਂ।
ਬੁੜਾ ਤਾਂ ਤੇਰਾ ਕਿਤੇ ਬੰਬ ਨਾ ਸੜ ਦੇ ਖੈਂਸੜੇ ਖਾਏਂਗੇ ਕਿਤੇ ਛੱਬਲ ਬਦਮਾਸ਼ ਦੇ। ਇੱਕ ਗੱਲ ਸੁਣ ਲੈ, ਇੱਥੇ ਧਮਕੀ ਧਮਕੀ ਨਹੀਂ ਦੇਣੀ ਮੈਨੂੰ, ਠੀਕ ਹੈ ਨਾ? ਆਫਟਰ ਆਲ ਮੈਂ ਬਹੁਤ ਗੁੱਸਾ, ਤੂੰ ਮੇਰਾ bhuto ਪਿਆਰ ਦੇਖਿਆ, ਗੁੱਸਾ ਤਾਂ ਦੇਖਿਆ ਨੀ, ਠੀਕ ਹੈ ਨਾ? ਗੁੱਸਾ ਮੇਰਾ ਭੈੜਾ ਹੈ। ਕਈ ਵਾਰੀ ਮੈਨੂੰ ਗੁੱਸਾ ਚੜਿਆ ਹੋਵੇ bhuto, ਮੈਂ ਆਪਦੇ ਆਪ ਨੂੰ ਹੀ ਕੁੱਟ ਸੱਟਦਾ, ਇੰਨਾ ਗੁੱਸਾ ਭੈੜਾ ਹੈ ਮੇਰਾ।
ਜੀ ਮੇਰੀ ਗੱਲ ਸੁਣਿਓ, ਇੱਥੇ ਨਾ ਜਦ ਮੈਂ ਮੋਰੀ ਖੋਲੀ ਤੇ ਦੋ ਚਿੱਟੀਆਂ ਜਿਹੀਆਂ ਪੱਗਾਂ ਵਾਲੇ ਫਿਰਦੇ ਸੀਗੇ।
ਬੋਲ ਬੋਲ। ਕਾਲੀਆਂ ਜਿਹੀਆਂ ਐਨਕਾਂ ਲਾਈਆਂ ਸੀ
ਹਾਂ ਹਾਂ,
ਵਹਿਣ ਕੇ ਲਕੜੇ ਬੰਤ ਤੇ ਚੰਦ ਹੈ ਇਹ ਬਹੁਤ।
ਨਾ ਉਹ ਇੱਧਰ ਕੀ ਕਰਦੇ ਫਿਰਦੇ ਆ?
ਉਧਰ ਮੇਰੇ ਸਾਲੇ ਮੇਰੀ suhagrat ਲਾਈਵ ਦੇਖਣ ਨੂੰ ਫਿਰਦੇ ਆ, ਲੁੱਚੇ ਬੰਦੇ ਆ ਉਹ। ਮੈਨੂੰ ਕਹਿੰਦੇ ਸੀ ਮੈਂ ਤੈਨੂੰ ਪਤਾ ਨਹੀਂ ਬਹੁਤ ਉਹ ਹੈ।
ਹਾਂ ਤਾਂ ਤੂੰ ਪੜਦੇ ਜੇ ਲਾਤੇ,
ਹਾਂ ਪੜਦੇ ਹੁਣ ਤਾਂ ਮੈਂ ਲਾਇਆ ਆ, ਹੁਣ ਤਾਂ ਦੇਖ ਲਏ ਮੈਂ। ਇਹ ਬੰਦੇ ਚੰਦ ਤੇ ਬੰਤ ਜਦੋਂ ਗਾਂਹ ਨੂੰ ਵੀ ਆਉਣ, ਠੀਕ ਹੈ ਨਾ, ਤੂੰ ਘੁੰਡ ਕੱਢ ਕੇ ਰੱਖਣਾ, ਤੂੰ ਘੁੰਡ ਕੱਢ ਕੇ ਰੱਖਣਾ।
ਮੈਂ ਤਾਂ ਘੁੰਡ ਕੱਢ ਕੇ ਹੀ ਰੱਖੂੰਗੀ ਹੁਣ।
ਹਾਂ ਇਹ ਪ੍ਰਥਾ ਹੈ ਸਾਡੀ।
ਹਾਂ ਮੈਂ ਤਾਂ ਅੱਜ ਵੀ ਨਹੀਂ ਚੱਕਦੀ।
ਓਏ ਮੇਰੇ ਕੋਲੇ ਤਾਂ ਚੱਕਣਾ ਸੁੱਡਲੇ, ਮੈਂ ਤਾਂ ਤੇਰਾ ਹਾਊਸ ਪੈਂਡ ਹੈ। ਨਾਲੇ ਹੁਣ ਵੀ ਤੂੰ ਜੀਜਾ ਜੀਜਾ ਕਹੀ ਜਾਂਦੀ ਆ।
ਨਾ ਹੁਣ ਤਾਂ ਕਹਿੰਦਾ ਸੀ ਵੇ ਤੂੰ ਨਾ ਚੱਕੀ ਘੁੰਡ।
ਇਹ ਹੈ ਓਏ, ਮੈਂ ਚੱਕੂ, ਮੈਂ ਚੱਕੂ।
ਹਾਂ ਤੇ ਲੱਸਣ ਜੇ ਕਰੀ ਜਾਨਾਗਾ। ਜਦ ਮੈਨੂੰ ਤਾਂ ਨੀਂਦ ਆਉਂਦੀ, ਮੈਂ ਤਾਂ ਪੈਣੀ ਆ ਗਈ।
ਓਏ ਖੜ ਜਾ, ਹਲੇ ਤਾਂ ਦੁੱਧ ਤੇ ਜਲੇਬੀਆਂ ਲੱਡੂਆਂ ਵਾਲੀਆਂ ਰਸਮਾਂ ਨਿਭਾਉਣੀਆਂ ਹੈਂ, ਫੇਰ ਹੋਰ ਨਿਭਾਉਣਗੀਆਂ, ਠੀਕ ਹੈ ਨਾ?
ਬਥੇਰੀਆਂ ਖਾ ਲਈਆਂ ਪਾਪੇ ਹੋਰਾਂ ਨੇ, ਬਥੇਰੀਆਂ ਖਵਾਤੀਆਂ, ਮੈਂ ਨਹੀਂ ਗਈ।
51,000 ਰੁਪਈਆ ਵੀ ਦੇਊਂਗਾ ਤੈਨੂੰ, ਸੋਨੇ ਦੀ ਮੁੰਦੀ ਪਾਉਂਗਾ।
ਚੱਲ ਚੰਗਾ।
ਤਾਂ ਹੁਣ ਨੀਂਦ ਕਿੱਧਰ ਗਈ ਤੇਰੀ? ਇਹ ਆਹੋ ਗੱਲ ਸੁਣ, ਆਪਾਂ ਹੁਣੇ ਹੀ ਜੀਵਨ ਬਤੀਤ ਕਰ ਲਈਏ ਵੀ ਕਿਵੇਂ ਕਿਵੇਂ ਆਪਾਂ ਜੀਵਨ ਸਿਰਜਣਾ।
ਹਾਂ ਕਿਵੇਂ?
ਜਾਣਗੇ ਕਰੋੜ ਕਰੋੜ ਰੁਪਈਆ, ਡੇਢ ਡੇਢ ਕਰੋੜ ਨਹੀਂ ਸਾਲ ਦਾ ਛੱਡਦੇ ਆ।
ਮੈਨੂੰ ਚਲਾਉਣਾ ਨਹੀਂ ਆਉਂਦਾ।
ਮੈਂ ਚਲਾਉਂਗਾ, ਬੰਦੇ ਰੱਖ ਲਾਂਗੇ ਆਪਾਂ, ਠੀਕ ਹੈ ਨਾ?
ਠੀਕ ਆ।
ਅੱਛਾ ਗੱਲ ਸੁਣ, ਇਹ ਮਾੜਾ ਜਿਹਾ ਨਹੀਂ, ਮਾੜਾ ਜਿਹਾ ਖਾ ਲਿਆ, ਸਗਨ ਹੁੰਦਾ, ਸਗਨ ਮਾੜਾ ਜਿਹਾ ਖਾ ਲਿਆ, ਮਾੜਾ ਜਿਹਾ, ਮਾੜਾ ਜਿਹਾ
ਨਹੀਂ ਮੈਂ ਤਾਂ ਅੱਕੀ ਪਈਆਂ ਲੱਡੂ ਖਾ ਖਾ ਨੂੰ, ਮੈਂ ਨਹੀਂ ਖਾਣਾ, ਤੂੰ ਹੀ ਖਾ ਲੈ, ਮੈਂ ਨਹੀਂ ਖਾਂਦੀ, ਮੈਂ ਨਹੀਂ ਗਈ। ਮੈਂ ਪਤਾ ਕਿੰਨੇ ਲੱਡੂ ਖਾਏ, ਪਾਪੇ ਨੇ ਬਹੁਤ ਖਵਾਤੇ ਲੱਡੂ।
ਕੋਈ ਨਹੀਂ। ਇਹ ਮਾੜੀ ਜਿਹੀ ਦੰਦੀ ਵੱਢ ਦੇ। ਇਹ ਆ bhuto ਲੱਡੂਆਂ ਚ ਹੋਰ ਦੀ ਹੋਰ ਦੀ ਹੋਰ ਰਸ਼ ਪੈ ਗਿਆ। ਹੂੰ
ਮੈਂ ਦੁੱਧ ਨਹੀਂ ਪੀਂਦੀ।
ਕਿਉਂ?
ਨਾ।
ਇਹ ਪੀ ਲਿਆ। ਸ਼ਗਨਾਂ ਦਾ, ਸ਼ਗਨਾਂ ਦਾ, ਸ਼ਗਨਾਂ ਦਾ।
ਇਹ ਸਾਗਨ ਤਾਂ ਤੂੰ ਪੰਜ ਸੱਤ ਕਰ ਲਏ ਹੋਣਗੇ ਪਹਿਲਾਂ।
ਕਿਹੜੇ ਕਰ ਲਏ? ਠੀਕ ਹੈ ਨਾ?
ਹਾਂ, ਕਰ ਤਾਂ ਲੈਤੇ ਅਸੀਂ, ਤੂੰ ਕਹਿੰਦਾ ਸੱਤਵਾਂ ਵਿਆਹ।
ਦੂਜਾ ਵਿਆਹ ਹੈ ਮੇਰਾ, ਦੂਜਾ, ਠੀਕ ਹੈ?
ਹਾਂ, ਕੋਈ ਦੂਜਾ ਨਹੀਂ, ਸੱਤ ਵਿਆਹ ਕੀਤੇ ਆ ਤੂੰ ਪਹਿਲਾਂ।
ਪਹਿਲਾਂ ਤੇਰੀ ਭੈਣ ਨਾਲ, ਦੂਜਾ ਤੇਰੇ ਨਾਲ। ਕਿਹੜੇ ਸੱਤ ਕਰਿਆ? ਤਾਂ ਐਵੇਂ ਗੱਲਾਂ ਮਾਰੀ ਜਾਂਦੇ ਆ।
ਨਾ, ਗੱਲਾਂ ਤਾਂ ਕਰਦੇ ਹੁੰਦੇ ਸੀ ਗੱਡੀ 'ਚ।
ਤੈਨੂੰ ਸਾਰੀ ਸ਼ਰੂਰ ਮੇਰੀ ਗੱਲ ਦਾ ਪਤਾ, ਠੀਕ ਹੈ?
ਹਾਂ, ਪਤਾ।
ਹੈ ਆ ਦੇਖ ਕਿਵੇਂ ਬੋਲੀ ਜਾਂਦਾ।
ਆ ਬਾਬੇ।
ਉੱਠ, ਇੱਕ ਗੱਲ ਹੋਰ ਹੈ, ਆਪਣੀ ਸੋਹਣੇ ਰੱਬ ਨੇ ਸੁਣੀ। ਜੋ ਜੋ ਆਪਾਂ ਜੋ ਜੋ ਸੁਪਨੇ ਆਪਾਂ ਸਿਰਜੇ ਸੀ, ਸਾਰੇ ਮੁਕੰਮਲ ਹੋ ਗਏ।
ਬਾਹਲੀ ਸੋਹਣੀ ਸੁਣ ਲਈ। ਆਈ ਸਿਰ ਪਾੜਤਾ ਸੀਗਾ।
ਸਿਰ ਪਾ ਦੂੰ ਕਦੇ ਮੇਰੇ ਸਾਲੇ ਦੀ ਗੁਲਾਬ ਦਾ ਫੁੱਲ ਹੈ, ਉਹ ਵੀ ਡੁਪਲੀਕੇਟ ਹੈ। ਗੁਲਾਬ ਦਾ ਫੁੱਲ ਹੈ ਨਾ, ਅਸਲੀ ਗੁਲਾਬ ਦਾ ਫੁੱਲ ਨਹੀਂ, ਇਹ ਡੁਪਲੀ ਗੁਲਾਬ ਦਾ ਫੁੱਲ ਹੈ। ਗੱਲ ਸੁਣੀ, ਮੈਂ ਹੁਣ ਘੁੰਡ ਚੱਕਣ ਦੀ ਰਸਮ ਆ ਜਿਹੜੀ ਅਦਾ ਕਰਾਂ ਹੈਂ।
51,000।
ਮੈਂ ਦੇ ਦੂੰਗਾ 51,000।
ਤੇ ਭਾਂਡੇ ਰੋੜੀ ਜਾਨਾ ਹੋਗਾ ਹੈ।
ਤਾਂ ਭਾਂਡੇ ਗੋੜੀ ਹੈ ਨਾ, ਖੜ ਜਾ।
51,000।
ਨਹੀਂ ਨਹੀਂ, ਹਲੇ ਧਾਰ ਕਰ ਲੈ, ਹਲੇ ਤਾਂ ਮੈਂ ਸਾਫ ਵੀ ਬਣਾਉਣੀ ਹੈ।
ਚੱਲ ਕੱਲ ਨੂੰ ਦੇ ਦੀ ਫਿਰ।
ਹਾਂ, ਠੀਕ ਹੈ, ਐ ਪੂਰਾ
ਹਾਂ ਬਾਬਾ। ਪ੍ਰਾਹੁਣਾ ਪਿਆ ਤੀ ਪ੍ਰਾਹੁਣੇ ਨੇ ਕਿ bhuto ਭੈਣ ਕੋਲੇ ਆ। ਕੀ ਆ ਤੇਰੀ ਉਹ ਭੈਣ ਨਾਲ ਲੈਣਾ ਪ੍ਰਾਹੁਣਾ ਫੇਰੇ ਓਏ ਆ ਖੜ ਜਾ।
ਜਿਹਾ ਕੱਢ ਕੇ ਵੇਖ, ਐ ਐ ਐਂ ਜੀ ਕਰਕੇ ਹੈ ਨਾ। ਕਿੰਨਾ ਸੋਹਣਾ ਗਲੇ ਤੇਰੇ, ਦੇਖ ਰੀਵਨ ਕਿੰਨਾ ਸੋਹਣਾ ਲਾਇਆ ਵਾ, ਬਾਹਲਾ ਸੋਹਣਾ ਲੱਗਦੀ ਆ bhuto।
ਪ੍ਰਾਹੁਣਿਆ।
ਆ।